ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਰੀਕੇ ਪੱਤਣ। ਤਾਂ ਕੁਛ ਰਾਹਤ ਸਮੱਗਰੀ ਲੈ ਕੇ ਆਏ ਸੀ ਇੱਥੇ ਹੜ੍ਹ ਪੀੜਤਾਂ ਵਾਸਤੇ। ਸਾਡੇ ਭਰਾ ਜੋ ਪਰੇਸ਼ਾਨ ਨੇ, ਉਹਨਾਂ ਦੀ ਖਬਰਸਾਰ ਲੈਣ ਆਏ ਤੇ ਕੁਛ ਮੁਆਇਨਾ ਕਰਨ ਆਏ ਸੀ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਤਾਂ ਉਰੇ ਸਾਡੀ ਮੁਲਾਕਾਤ ਹੋਈ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ ਸੁਖਵਿੰਦਰ ਸਿੰਘ ਜੀ ਸਭਰਾ, ਤੇ ਬਹੁਤ ਹੀ ਵਧੀਆ ਇਨਸਾਨ ਨੇ। ਇਹਨਾਂ ਨੇ ਸਾਨੂੰ ਇੱਥੇ ਸਾਰੇ ਇਲਾਕਾ ਵੀ ਦਿਖਾਇਆ, ਇੱਥੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਮਤਲਬ ਬਰਬਾਦੀ ਤਬਾਹੀ ਹੋਈ ਹੈ, ਤੇ ਇਹਨਾਂ ਨੇ ਤੇ ਅੱਗੇ ਦੱਸਿਆ ਵੀ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਤੇ ਇਹਨਾਂ ਤੋਂ ਇੱਥੇ ਦੀ ਇੱਕ ਜ਼ਮੀਨੀ ਪੱਧਰ ਦੀ ਜਾਣਕਾਰੀ ਵੀ ਲਈ ਸਾਨੇ। ਤੁਹਾਡੀ ਗੱਲ ਵੀ ਗੱਲਬਾਤ ਕਰਾਉਣੇ ਉਹਨਾਂ ਨਾਲ। ਧੰਨਵਾਦ ਜੀ।
ਇੰਨੀ ਡੇਂਜਰ ਜਗ੍ਹਾ ਹੈ, ਕਹਿ ਕਹਿ ਕੇ ਥੋੜਾ ਪਿੱਛੇ ਰਹੋ ਪੁੱਤ, ਪਿੱਛੇ ਰਹੋ। ਇੱਥੇ ਆ ਆ ਜਿਹੜਾ ਹੁਣ ਇਹ ਪੰਦਰਾਂ ਫੁੱਟ ਪਾਣੀ ਡੂੰਘਾ ਇੱਥੇ, ਇੱਥੇ
ਹੂੰ ਹੂੰ ਬਿਲਕੁਲ।
ਪੰਦਰਾਂ ਫੁੱਟ ਪਾਣੀ ਡੂੰਘਾ
ਹਲੇ ਵੀ ਡੂੰਘਾ।
ਆਏ ਹਾਲੇ ਵੀ। ਤੇ ਜਦੋਂ ਭਰਿਆ ਸੀ ਦਰਿਆ, ਹੁਣ ਤਾਂ ਚੱਲਦਾ ਇੱਕ ਲੱਖ ਕਿਊਸਕ, ਉਦੋਂ ਇਹ ਚਾਰ ਚਾਰ
ਹਲੇ ਵੀ।
ਅੱਛਾ ਪ੍ਰਧਾਨ ਜੀ, ਪ੍ਰਧਾਨ ਜੀ ਇਹ ਦੱਸੋ, ਇਹ ਜਿਹੜੀ ਦੇਖ ਰਹੇ ਹਾਂ ਆਪਾਂ, ਇਹ ਦਰਿਆ ਹੈ ਜਾਂ ਜ਼ਮੀਨ ਹੈ ਜੀ?
ਚੱਲ ਗਿਆ।
ਇਹ
ਇਹ ਸਾਰੀ ਸਾਡੀ ਮਾਲਕੀ ਜ਼ਮੀਨ ਹੈ ਜੀ। ਇਹਦੇ ਵਿੱਚ ਇੱਕ ਵੀ ਮਰਲਾ ਜ਼ਮੀਨ ਜਿਹੜੀ ਸਰਕਾਰੀ ਨਹੀਂ। ਇਹ ਤਾਂ ਸਰਕਾਰ ਨੇ ਉੱਨੀ ਸੌ ਬਵੰਜਾ ਦੇ ਵਿੱਚ ਜਦੋਂ ਹਰੀਕੇ ਹੈਡ ਦਾ ਨਿਰਮਾਣ ਕੀਤਾ ਨਾ, ਉਦੋਂ ਸੁੱਕੇ ਥਾਂ ਤੇ ਕੀਤਾ ਹੈ।
ਹਾਂਜੀ, ਜੀ।
ਸਾਡੀ ਜੇ ਕੋਈ ਫਸਲ ਵਾਲੀ ਜ਼ਮੀਨ ਸੀ ਤੇ ਉਹ ਇਹ ਸੀ ਇੱਧਰ ਆ ਜਿੱਥੇ ਹੁਣ ਜਿਹਦੇ ਚ ਦਰਿਆ ਵਗਦਾ ਵੇਖ ਆਏ ਨਾ ਤੇ ਹਰੀਕੇ ਤੋਂ ਲੈ ਕੇ।
ਨਹੀਂ, ਹਾਂਜੀ, ਇਹਦਾ ਹੱਲ ਕੀ ਹੈ ਜੀ? ਹੁਣ ਆਪਾਂ ਕਈ ਕਿਲੋਮੀਟਰ, ਤਕਰੀਬਨ ਦੋ ਘੰਟੇ ਹੋ ਗਏ, ਡੇਢ ਘੰਟਾ ਆਪਾਂ ਇਹਦੇ ਚੱਲ ਰਹੇ ਹਾਂ ਦਰਿਆ ਤੇ।
ਇਹਦਾ ਹੱਲ ਜੇ ਸਾਡੀਆਂ ਸਰਕਾਰਾਂ ਇਮਾਨਦਾਰ ਹੋਣ, ਇਮਾਨਦਾਰੀ ਨਾਲ ਕੰਮ ਕਰਨ, ਤੇ ਇਹਦਾ ਇੱਕੋ ਹੱਲ ਆ ਵੀ ਇਹਨੂੰ ਇਹਦਾ ਨਹਿਰੀ ਰੂਪ ਹੋ ਜਾਵੇ, ਇਹਦਾ ਨਹਿਰੀਕਰਨ ਕਰ ਦੇਣ।
ਹਾਂਜੀ, ਜੀ,
ਜਿਹੜੇ ਇਹਦੇ ਵਿੱਚ ਸਾਡੀ ਮਾਲਕੀ ਜ਼ਮੀਨ ਵਾਲੇ ਅਸੀਂ ਸਾਨੂੰ ਦੋ ਹਜ਼ਾਰ ਤੇਰਾਂ ਐਕਟ ਮੁਤਾਬਕ ਚਾਰ ਗੁਣਾ ਬਾਜ਼ਾਰੀ ਰੇਟ ਤੇ ਉਜਾੜਾ ਭੱਤਾ ਦੇ ਕੇ ਬਾਹਰ ਕਰ ਦੇਣ ਤੇ ਇਹਨੂੰ ਨਹਿਰ ਦੀ ਸ਼ਕਲ ਦੇ ਕੇ ਪਾਸੇ ਆਸੇ ਸਾਰਾ ਕੁਝ ਬਚਾਇਆ ਜਾ ਸਕਦਾ।
ਜੀ,
ਔਰ ਇਹਦੇ ਚੋਂ ਸਰਕਾਰ ਦਾ ਪ੍ਰੋਫਿਟ ਹੋਣਾ ਵਾ, ਕਿਉਂਕਿ ਇਹਦੇ ਜਿਹੜੀ ਰੇਤ ਮਿੱਟੀ ਹੈ ਨਾ, ਉਹ ਜੇ ਉਹਨੂੰ ਆਪਾਂ ਇੱਕ ਕਿਲੋਮੀਟਰ ਚੌੜਾ ਕਰਦੇ ਹਾਂ, ਇੱਕ ਏਕੜ ਦੇ ਵਿੱਚੋਂ ਘੱਟ ਤੋਂ ਘੱਟ ਢਾਈ ਤਿੰਨ ਕਰੋੜ ਦੀ ਰੇਤ ਮਿੱਟੀ ਨਿਕਲੀ ਜੇ ਉਹਨੂੰ ਤੀਹ ਫੁੱਟ ਤੱਕ ਗਹਿਰਾ ਕਰ ਦਈਏ।
ਹਾਂਜੀ, ਠੀਕ ਹੈ ਜੀ।
ਮਤਲਬ ਮਤਲਬ ਅਸੀਂ ਇਹ ਜਿੱਦਣ ਬਰਿੰਦਰ ਗੋਇਲ ਜੀ ਆਏ ਆ, ਅਸੀਂ ਉਹਨਾਂ ਨੂੰ ਮਤਲਬ ਪੈਮਾਇਸ਼ ਵੀ ਦੱਸੀ ਪਿਆ ਕਰ ਲਿਓ।
ਹਾਂਜੀ, ਹਾਂਜੀ,
ਤੇ ਅਸੀਂ ਇਹ ਵੀ ਕਿਹਾ, ਕਿਉਂਕਿ ਭਾਗੀਰਥ ਜੀ ਸਾਡੇ ਜਿਹੜੇ ਕੇਂਦਰੀ ਮੰਤਰੀ ਆਏ ਸੀਗੇ, ਸੈਂਟਰ ਵੱਲੋਂ ਭੇਜੇ, ਉਹ ਵਿਜ਼ਿਟ ਕਰਕੇ ਗਏ ਆ, ਉਹ ਇੱਥੇ ਕਹਿ ਕੇ ਗਏ ਆ ਵੀ ਜੇ ਪੰਜਾਬ ਸਰਕਾਰ ਮਤਲਬ ਡਰਾਇੰਗ ਤਿਆਰ ਕਰੇ ਤੇ ਅਸੀਂ ਇੱਥੇ ਕੰਮ ਕਰਨ ਨੂੰ ਤਿਆਰ ਵਾਂ।
ਹਾਂਜੀ, ਹਾਂਜੀ, ਜੀ,
ਤੇ ਹੁਣ ਡਰਾਇੰਗ ਤਾਂ ਫਿਰ ਪੰਜਾਬ ਸਰਕਾਰ ਨੇ ਤਿਆਰ ਕਰਨੀ ਆ।
ਅੱਛਾ ਅੱਛਾ ਪ੍ਰਧਾਨ ਜੀ, ਜਿਵੇਂ ਇਹ ਹੁਣ ਸਰਕਾਰਾਂ ਸੁਸਤ ਹੋਈਆਂ ਹੋਈਆਂ ਨੇ, ਵੇਸਲੀਆਂ ਹੋਈਆਂ ਹੋਈਆਂ ਨੇ, ਫਿਰ ਇਹ ਤਾਂ ਸਾਰੀ ਜ਼ਿੰਦਗੀ ਐਂ ਚੱਲੀ ਜਾਊਗਾ ਇਹ ਤਾਂ, ਕਿਉਂਕਿ ਦੇਖੋ ਹੁਣ ਜਿਵੇਂ ਹੋਰ ਵੀ ਕਈ ਕਿਸਾਨਾਂ ਨਾਲ ਮੇਰੀ ਗੱਲ ਹੋਈ ਹੈ, ਤੁਸੀਂ ਵੀ ਦੱਸਿਆ ਵੀ ਤੁਸੀਂ ਤਾਂ ਇੱਕ ਫਸਲ ਇਹ ਮਤਲਬ ਮੰਨ ਕੇ ਚੱਲਦੇ ਹੋ ਵੀ ਸਾਡੀ ਤਾਂ ਇੱਕੋ ਹੀ ਫਸਲ ਆਉਂਦੀ ਹੈ, ਇੱਕ ਵਾਰ ਸਾਲ 'ਚ ਆ ਹੀ ਜਾਂਦਾ ਪਾਣੀ, ਤਾਂ ਫਿਰ ਇਹ ਤਾਂ ਬਹੁਤ ਬੜਾ ਧੱਕਾ ਹੈ ਤੁਹਾਡੇ ਨਾਲ।
ਨਹੀਂ, ਸਾਡਾ ਚੱਲ ਰਿਹਾ ਜੀ ਇਦਾਂ ਹੀ। ਇਹ ਨਹੀਂ, ਕੱਲੀ ਫਸਲ ਦਾ ਨੁਕਸਾਨ ਹੋ ਜੇ ਉਹ ਜਰ ਲਾਂਗੇ।
ਜੀ।
ਜਦੋਂ ਜ਼ਮੀਨ ਦੀ ਡਾਇਰੈਕਸ਼ਨ ਚੇਂਜ ਹੋ ਜਾਂਦੀ ਨਾ, ਜਾਂ ਤੇ ਦਸ ਫੁੱਟ ਰੇਤਾ ਪੈ ਗਈ ਜਾਂ ਦਸ ਫੁੱਟ ਦਰਿਆ ਖੱਡਾ ਪੈ ਗਿਆ, ਮਤਲਬ ਉਹ ਚੀਜ਼ ਜਿਹੜੀ ਉਹ ਸਾਨੂੰ ਪ੍ਰਭਾਵਿਤ ਕਰਦੀ ਹੈ।
ਜੀ, ਹਾਂਜੀ, ਜੀ,
ਕਈਆਂ ਦੇ ਤਾਂ ਅਠਾਸੀ ਤੋਂ ਬਾਅਦ ਜ਼ਮੀਨਾਂ ਨਹੀਂ ਬਣੀਆਂ ਇੱਥੇ, ਉਹ ਦਰਿਆ ਖਾ ਗਿਆ ਜ਼ਮੀਨਾਂ ਹੀ।
ਜੀ,
ਤੇ ਇਹ ਦਰਿਆ ਵੀ ਜਿਹੜਾ ਸਤਲੁਜ ਜਿਹੜਾ ਇਹ ਬਠਿੰਡੇ ਲਾਗੋਂ ਇੱਧਰ ਨੂੰ ਆਇਆ ਵਾ,
ਹਾਂਜੀ, ਇਹ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਸਾਡੇ ਪ੍ਰਧਾਨ ਜੀ ਨੇ, ਇਹ ਕਿਸਾਨ ਮਜ਼ਦੂ- ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਨੇ ਸੁਖਵਿੰਦਰ ਸਿੰਘ ਸਭਰਾ ਜੀ। ਤੇ ਇਹਨਾਂ ਨੇ ਦੇਖੋ ਬਹੁਤ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਇਹਦਾ ਮ- ਮਸਲਾ ਕੀ ਹੈ, ਇਹ ਮਸਲੇ ਦਾ ਹੱਲ ਕੀ ਹੈ। ਇੱਥੇ ਮੰਤਰੀ ਵੀ ਆਉਂਦੇ ਰਹੇ ਨੇ, ਸਰਕਾਰਾਂ ਆਉਂਦੀਆਂ ਰਹੀਆਂ, ਸਰਕਾਰ ਦੇ ਨੁਮਾਇੰਦੇ, ਤਾਂ ਇਹਦਾ ਹੱਲ ਬਾਰੇ ਕੋਈ ਨਹੀਂ ਸੋਚਦਾ ਹੈਗਾ। ਆ ਦੇਖੋ ਹੁਣ ਜਿਹੜੀਆਂ ਆਹ ਦਰਿਆ ਚੱਲ ਰਿਹਾ, ਇਹ ਬਹੁਤ ਗਹਿਰਾ ਦਰਿਆ ਹੈ। ਇਹਦਾ ਹਜੇ ਵੀ ਦੇਖੋ ਇੱਕ ਮਹੀਨਾ ਬਾਅਦ ਵੀ ਪਾਣੀ ਉਸੇ ਤਰ੍ਹਾਂ ਦਸ ਫੁੱਟ ਪੰਦਰਾਂ ਫੁੱਟ ਚੱਲ ਰਿਹਾ ਇੱਥੇ। ਤਾਂ ਇਹ ਲੋਕਾਂ ਦੀਆਂ ਜ਼ਮੀਨਾਂ ਨੇ, ਸਰਕਾਰ ਇਹਦਾ ਕੋਈ ਹੱਲ ਨਹੀਂ ਕਰ ਰਹੀ ਹੈ। ਜਾਂ ਆਪਾਂ ਨੂੰ ਬੰਨ੍ਹ ਦਿਖ ਰਿਹਾ ਜਿਹੜਾ ਰੋਡ ਬਣਿਆ ਹੋਇਆ ਹੈ, ਇਹਨਾਂ ਨੇ ਦੱਸਿਆ ਕਿ ਇਹ ਰੋਡ ਹੈ ਜਿਹੜਾ ਇਹ ਵੀ ਲੋਕਾਂ ਦੀ ਜ਼ਮੀਨ ਦੇ ਵਿੱਚ ਹੈ, ਕੋਈ ਇਹਦਾ ਮੁਆਵਜ਼ਾ ਨਹੀਂ ਮਿਲਿਆ। ਸਰਕਾਰ ਕੋਈ ਸੁਣਨ ਨੂੰ ਤਿਆਰ ਨਹੀਂ। ਹੁਣ ਹੜ੍ਹ ਆਉਂਦੇ ਨੇ, ਲੋਕ ਮਰ ਜਾਂਦੇ ਨੇ, ਪਸ਼ੂ ਮਰ ਜਾਂਦੇ ਨੇ, ਫਸਲਾਂ ਮਰ ਜਾਂਦੀਆਂ ਨੇ ਤੇ ਜ਼ਮੀਨਾਂ ਖਰਾਬ ਹੋ ਜਾਂਦੀਆਂ ਨੇ, ਕੋਈ ਉਹਦੀ ਸੁਣਵਾਈ ਨਹੀਂ। ਬਾਅਦ ਚ ਤਿੰਨ ਹਜ਼ਾਰ ਪੰਜ ਹਜ਼ਾਰ ਰੁਪਇਆ ਮੁਆਵਜ਼ਾ ਦੇ ਕੇ ਏਕੜ ਦਾ, ਤਾਂ ਸਰਕਾਰਾਂ ਦਿਖਾਉਂਦੀਆਂ ਨੇ ਕਿ ਅਸੀਂ ਬਹੁਤ ਵੱਡਾ ਕੰਮ ਕਰਤਾ। ਤਾਂ ਇਹ ਹਾਲਾਤ ਨੇ ਇੱਥੇ ਦੇ। ਦੇਖੋ, ਸਾਡੀ ਅਪੀਲ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ ਕਿ ਇਹਤੇ ਸੰਜੀਦਗੀ ਨਾਲ ਕੰਮ ਕੀਤਾ ਜਾਵੇ, ਤਾਂ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਦੀਆਂ ਜ਼ਮੀਨਾਂ ਦਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਇਹਨਾਂ ਨੂੰ ਮੁਆਵਜ਼ਾ ਦੇ ਕੇ ਕਿਤੇ ਹੋਰ ਜ਼ਮੀਨਾਂ ਦਿੱਤੀਆਂ ਜਾਣ ਤੇ ਇਹਨੂੰ ਬ- ਬ- ਦਰਿਆ ਦਾ ਰੂਪ ਦੇ ਦਿੱਤਾ ਜਾਵੇ, ਜਾਂ ਫਿਰ ਇਹਨਾਂ ਦਾ ਕੋਈ ਪੱਕਾ ਪੁਖਤਾ ਹੱਲ ਕੀਤਾ ਜਾਵੇ। ਧੰਨਵਾਦ ਜੀ।